ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਬਾਈ ਸਾਰੇ? ਤੇ ਅੱਜ ਆਪਾਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ। ਗੱਲ ਉਹ ਹੈਗੀ ਆ, ਮੰਨ ਕੇ ਚੱਲੋ ਵੀ ਬੱਕਰੀਆਂ ਦਾ ਜਿਹੜਾ ਖਰਚਾ ਗਾ, ਮੰਨ ਲਾ ਵੀ ਹਰ ਇੱਕ ਬੰਦਾ ਘਰੇ ਰੱਖਦਾ, ਘਰੇ ਯਾਰ ਰੱਖ ਤਾਂ ਲੈਂਦਾ ਗਾ, ਮੁੜ ਕੇ ਔਖੇ ਔਖਾ ਹੁੰਦਾ ਗਾ। ਉਦੋਂ ਬਾਅਦ ਖਰਚਾ ਬਈ ਬਾਹਲਾ ਮੰਨ ਲਾ ਵੀ ਟਪਾ ਆਉਂਦੀਆਂ ਨੇ ਇਹ ਘਰੇ ਰੱਖ ਕੇ ਤਾਂ। ਘਰੇ ਰੱਖ ਕੇ ਬਈ ਖਰਚਾ ਇਹਨਾਂ ਦਾ ਪੂਰਾ ਨਹੀਂ ਆਉਂਦਾ। ਅਤੇ ਇਹ ਇਸ ਕਰਕੇ ਮੈਂ ਤੁਹਾਨੂੰ ਇੱਕ ਰਾਏ ਦਿੰਦਾ ਗਾ, ਜੇ ਤੁਸੀਂ ਮਿਹਨਤ ਕਰ ਲਓਗੇ ਤਾਂ। ਕਿਉਂ ਘਰੇ ਰੱਖ ਕੇ ਬਈ ਬੱਕਰੀਆਂ ਦਾ ਜਿਹੜਾ ਢਾਂਚਾ ਗਾ ਨਾ, ਆਪਾਂ ਜੇ ਮੱਝਾਂ ਵਾਂਗੂ ਅਗਲਾ ਕਹਿੰਦਾ ਮੱਝਾਂ ਵਾਂਗੂ ਰੱਖ ਕੇ ਪਾਲ ਲੈ ਪਾਲ ਸਕਦੇ ਹਾਂ ਬੱਕਰੀਆਂ, ਭਰਾਵੋ ਜਮਾਂ ਨਹੀਂ ਪਲਦੀਆਂ, ਠੀਕ ਆ। ਸਭ ਝੂਠ ਨੇ। ਜਿਹੜੇ ਬੰਦੇ ਰੱਖ ਰਹੇ ਆ ਘਰੇ, ਮੈਂ ਨਹੀਂ ਕਹਿੰਦਾ ਵੀ ਨਹੀਂ ਰਹਿੰਦੀਆਂ, ਰਹਿੰਦੀਆਂ ਘਰੇ, ਘਰੇ ਰਹਿ ਜਾਂਦੀਆਂ ਨੇ, ਇਹ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ ਨਹੀਂ ਰਹਿੰਦੀਆਂ, ਰਹਿ ਵੀ ਜਾਂਦੀਆਂ ਨੇ। ਅਤੇ ਦੂਜਾ ਨੰਬਰ ਇਹ ਹੈਗਾ ਵੀ ਘਰੇ ਯਾਰ ਜੋ ਰੱਖ ਲੈਂਦੇ ਆ ਨਾ, ਇੱਕ ਤਾਂ ਪ੍ਰੋਪਰ ਟਾਈਮ 'ਤੇ ਬਈ ਘੰਟੇ ਘੰਟੇ ਬਾਅਦ ਪਾਉਣਾ ਪੈਂਦਾ। ਜਿਹੜੀ ਜਿਹੜਾ ਸਹੀ ਸਿਸਟਮ ਇਹਨਾਂ ਦਾ, ਸਹੀ ਸਿਸਟਮ ਹੈ ਜਿਹੜਾ ਘਰੇ ਰੱਖਣ ਦਾ, ਤੁਹਾਨੂੰ ਉਹ ਦੱਸਦਾ ਪਹਿਲਾਂ। ਘੰਟੇ ਘੰਟੇ ਬਾਅਦ, ਦੋ ਦੋ ਘੰਟਿਆਂ ਘੰਟਿਆਂ ਬਾਅਦ ਪਾ ਦਿਓ। ਚੱਲ ਯਾਰ, ਬੱਕਰੀ ਨੇ ਥੋੜ੍ਹਾ ਖਾਣਾ ਹੁੰਦਾ ਗਾ, ਚੰਗਾ ਖਾਣਾ ਹੁੰਦਾ। ਜੇ ਤੁਸੀਂ ਖੁਰਲੀ ਭਰਤੀ, ਇਹਨੇ ਚੰਗਾ ਚੰਗਾ ਖਾ ਕੇ ਦੂਜਾ ਛੱਡ ਦੇਣਾ, ਉਹ ਚੱਕਣਾ ਪਊ ਫਿਰ। ਐ ਨਹੀਂ ਹੈਗਾ ਵੀ ਉਹ ਖਾ ਲੈਣਗੀਆਂ। ਜਿਹੜੀ ਬਰਬਰੀ ਬੱਕਰੀ ਆ, ਉਹ ਆਪਾਂ ਘਰੇ ਰੱਖ ਸਕਦੇ ਹਾਂ। ਉਹ ਮਤਲਬ ਕਿ ਉਹ ਜੋ ਖੁਰਲੀ ਭਰਤੀ ਮੰਨ ਲਾ, ਉਹ ਖਾਈ ਖੂਈ ਜਾਂਦੀਆਂ ਨੇ ਆਪਦਾ ਟਾਈਮ ਪਾਸ, ਕਿਉਂ ਵਿੱਚ ਥੋੜ੍ਹਾ ਹੁੰਦਾ, ਥੋੜ੍ਹਾ ਖਾਣਾ ਹੁੰਦਾ। ਵੱਡੀ ਬੱਕਰੀ ਜਿਹੜੀ ਬੀਟਲ ਆ, ਹਰ ਇੱਕ ਬੰਦਾ ਕਹਿੰਦਾ ਮੱਝ ਨਾਲੋਂ ਖਰਚਾ ਘੱਟ ਆ, ਮੇਰੇ ਨਾਲ ਹੱਥ ਨੇ ਹੱਥ ਮਾਰੋ ਯਾਰ, ਖਰਚਾ ਘੱਟ ਕਰਕੇ ਦਿਖਾਓ ਵੱਡੀ ਬੱਕਰੀ ਦਾ। ਜਿਹੜੀਆਂ ਆਹ ਵੱਡੀਆਂ ਬੱਕਰੀਆਂ ਫਿਰਦੀਆਂ ਨੇ ਬਾਈ, ਇਹ ਮੱਝਾਂ ਜਿੰਨਾ ਹੀ ਖਾਂਦੀਆਂ ਨੇ। ਅਤੇ ਰੌਲਾ ਇਹ ਆ ਵੀ ਘਰੇ ਰੱਖ ਕੇ ਤਾਂ ਬਾਈ ਪੂਰਾ ਨਹੀਂ ਆਉਂਦਾ। ਦੇਖੋ, ਜਿਹੜੇ ਬੰਦੇ ਘਰੇ ਰੱਖਦੇ ਰਹੇ ਆ, ਮੰਨ ਲਾ ਬੱਕਰੀਆਂ ਪਾਲਦੇ ਰਹੇ ਆ, ਉਹ ਫੇਲ ਵੀ ਹੋਏ ਆ। ਅਤੇ ਜਿਹੜੇ ਬੰਦੇ ਬਾਹਲੇ ਰੱਖ ਵੀ ਰਹੇ ਆ, ਬਾਹਲੇ ਬੰਦਿਆਂ ਦਾ ਨਾਲ ਬਾਈ ਸਿਸਟਮ ਚੱਲਦਾ। ਜਿਹੜੇ ਰੱਖ ਰਹੇ ਆ, ਕੋਈ ਟ੍ਰੇਨਿੰਗ ਦੇਈ ਜਾਂਦਾ ਗਾ, ਕੋਈ ਫੀਡ ਵੇਚੀ ਜਾਂਦਾ ਬਣਾ ਕੇ, ਕੋਈ ਵਪਾਰ ਕਰੀ ਜਾਂਦਾ, ਕੋਈ ਕਿਵੇਂ ਕੋਈ ਕਿਵੇਂ, ਹੈ ਨਾ, ਉਹ ਖਰਚਾ ਐਸ ਲੋਟ ਕੱਢੀ ਜਾਂਦੇ ਆ ਆਪਦਾ ਬਾਈ। ਅਤੇ ਜਿਹੜੇ ਨਵੇਂ ਬੰਦੇ ਆ, ਉਹ ਘਰੇ ਰੱਖ ਲੈਂਦੇ ਆ ਮੇਰੇ ਵਰਗੇ ਬਾਈ, ਮੁੜ ਕੇ ਖਰਚਾ ਨਹੀਂ ਪੂਰਾ ਆਉਂਦਾ, ਮੁੜ ਕੇ ਕਹਿ ਦਿੰਦੇ ਸਾਡਾ ਸਾਰਾ ਫਾਰਮ ਹੀ ਵਿਕਾਊ ਆ। ਉਦੋਂ ਫਾਰਮ ਵਿਕਾਊ ਹੁੰਦੇ ਆ ਬਾਈ ਇਹ। ਅਤੇ ਜੇ ਤੁਸੀਂ ਮੇਰੀ ਮੰਨੋ, ਇੱਕ ਟਾਈਮ ਹੁਣ ਤੁਸੀਂ ਜਿਵੇਂ ਮੈਂ ਲਾ ਲਓ, ਮੈਂ ਬੱਕਰੀਆਂ ਪਾਲੀ ਜਾਂਦਾ, ਮੈਂ ਤੜਕੇ ਬਾਈ ਸੰਨੀ ਕਰੀ ਸੀ ਇਹਨਾਂ ਨੂੰ ਤੜਕੇ। ਮੰਨ ਲਾ ਵੀ ਜੇ ਮੈਨੂੰ ਕੋਈ ਕੰਮ ਹੋਵੇ, ਮੰਨ ਕੇ ਚੱਲੋ ਘਰ ਦਾ ਕੰਮ ਹੋਵੇ, ਜਿਵੇਂ ਅੱਜ ਮੈਨੂੰ ਕੰਮ ਸੀਗਾ, ਮੈਨੂੰ ਮੰਨ ਲਾ ਵੀ ਟਾਈਮ ਨਹੀਂ ਲੱਗਿਆ ਬੱਕਰੀਆਂ ਛੱਡਣ ਦਾ ਅੱਜ ਸਵੇਰੇ। ਸਵੇਰੇ ਨਹੀਂ, ਮੈਂ ਦਸ ਵਜੇ, ਸਾਢੇ ਦਸ ਵਜੇ ਬੱਕਰੀਆਂ ਬਾਹਰ ਛੱਡ ਲੈਂਦਾ ਬਾਈ, ਉੱਥੇ ਘਰ ਕੋਲੇ ਛੱਡਾਂ ਭਲਾ ਜਾਂ ਅੰਤਰ 'ਚ ਭਲਾ ਉਰਾਂ ਪਰਾਂ ਲਿਆਵਾਂ ਕਿਤੇ। ਅਤੇ ਸਵੇਰੇ ਮੈਂ ਇਹਨਾਂ ਨੂੰ ਕੀ ਕਰਿਆ ਬਾਈ, ਡੂਢ ਟੋਕਰਾ ਸੀ ਇੰਨੀਆਂ ਬੱਕਰੀਆਂ ਨੂੰ ਤੂੜੀ ਦਾ, ਝਾਰ ਕੇ ਸਮਾਰ ਕੇ ਸੁੱਕ ਬਰੂਰੀ ਕਰ ਲਈ ਬਾਈ, ਪਾਣੀ ਲਾ ਕੇ ਵਿੱਚੋਂ ਇਹ ਦਾਣਾ ਪਾਤਾ, ਛੋਲਿਆਂ ਦਾ ਛਿਲਕਾ ਪਾਤਾ, ਸੋਇਆਬੀਨ ਦਾ ਛਿਲਕਾ ਪਾਤਾ, ਲੇਟੀ ਪਾਤੀ, ਤੇ ਇੱਕ ਜਿਹੜੀ ਆ ਰਲਮੀ ਜਿਹੀ ਫੀਡ ਹੁੰਦੀ ਹੈ ਤੇਰਾ ਮੱਕੀ ਲੈਣਾ ਦੇਣਾ ਹੈ ਨਾ, ਛੋਲੇ ਛੋਲੇ ਸਾਰਾ ਕੁਛ ਮਿਕਸ ਹੁੰਦਾ ਫੀਡ, ਉਹ ਪਾਤੀ ਬਈ। ਇੰਨਾ ਕੁਛ ਪਾ, ਉਨੀ ਤੂੜੀ ਸੀ ਯਾਰ, ਉਨਾ ਹੀ ਦਾਣਾ ਪਦਾਣਾ ਜਾਂ ਮੈਂ ਰਲਾ ਕੇ ਬਈ ਛਿੜਤਾ ਤੇ ਬੱਕਰੀਆਂ ਨੇ ਕੁੱਖਾਂ ਵਧੀਆ ਚੱਕ ਲਈਆਂ, ਕੁੱਖਾਂ ਭਰ ਆਈਆਂ, ਰੱਜ ਗਈਆਂ ਕਹਿਣ ਦਾ ਭਾਵ। ਅੱਛਾ, ਮੁੜ ਕੇ ਮੁੜ ਕੇ ਬਈ ਤਿੰਨ ਵਜੇ ਛੱਡ ਲਿਆ ਮੈਂ ਬਾਹਰ, ਹੁਣ ਵੱਜ ਗਏ ਛੇ, ਹੁਣ ਲਿਜਾਨਾ ਘਰੇ। ਹੁਣ ਬਈ ਐਂ ਜਮਾਂ ਫੁੱਲ ਟਾਇਟ ਹੈ। ਤੇ ਬਈ ਖਰਚਾ ਘੱਟ ਤੋਂ ਘੱਟ ਕਰੋ ਜੇ ਤੁਸੀਂ ਬੱਕਰੀਆਂ ਦਾ ਧੰਦਾ ਕਰਨਾ ਚਾਹੁੰਦੇ ਹੋ। ਮੈਂ ਤਾਂ ਇਹ ਗੱਲ ਕਹਿਣਾ, ਜੇ ਭਰਾਵੋ ਤੁਹਾਡੇ ਕੋਲ ਪੈਸੇ ਹੀ ਵਾਧੂ, ਅੱਛਾ ਫਿਰ ਆਪਦਾ ਘਰੇ ਰੱਖੀ ਜਾਓ, ਪਾਲੀ ਜਾਓ, ਜਿਵੇਂ ਮਰਜ਼ੀ ਕਰੀ ਜਾਓ। ਜਿਹੜਾ ਬੰਦਾ ਘਰੇ ਬੱਕਰੀਆਂ ਰੱਖ ਕੇ ਪਾਲਦਾ, ਉਹਨਾਂ ਉਹਦੇ ਬਾਹਲੇ ਸਿਸਟਮ ਨੇ ਬਾਈ। ਘੰਟੇ ਘੰਟੇ ਬਾਅਦ ਪਾਉਣਾ ਪਊ, ਥੱਲੇ ਬੌਕਰ ਮਾਰਨੀ ਪਊ, ਸੁੱਕਾ ਗਿੱਲਾ ਦੇਖਣਾ ਪਊ ਬਾੜਾ। ਹੁਣ ਜੇ ਹੁਣ ਮੈਂ ਘਰੋਂ ਬੱਕਰੀਆਂ ਕੱਢ ਲਿਆ, ਮਗਰੋਂ ਮੇਰੇ ਬਾੜਾ ਬਾਈ ਬੌਕਰ ਮਾਰ ਕੇ ਪੱਖਾ ਚੱਲਦਾ ਉੱਤੇ, ਬਾੜਾ ਦੋ ਘੰਟੇ ਸੁੱਕ ਜੂ, ਹਵਾ ਲੱਗ ਜਾਂਦੀ ਹੈ, ਹੈ ਨਾ। ਜਿਹੜੀਆਂ ਬੱਕਰੀਆਂ ਹੁਣ ਘਰੇ ਇੱਕ ਥਾਂ ਹੀ ਰਹਿਣਾ ਬਾਈ, ਉਹ ਨਾ ਬਾੜਾ ਸੁੱਕੇ ਨਾ ਵਾਸਤਾ ਹੈਂ, ਨਾ ਉਹ ਫੁੱਲ ਰੱਜਣ। ਅੱਛਾ, ਮੁੜ ਕੇ ਬਈ ਆ ਸਿਆਲ ਜੇ 'ਚ ਅਗਲਾ ਗਮਾਰੇ ਦਾ ਨੀਰਾ ਠੋਕੀ ਤੁਰਿਆ ਆਉਂਦਾ ਹੈ ਨਾ, ਦਾਣਾ ਪੈਂਦਾ ਨਹੀਂ, ਦਾਣਾ ਪਾਉਂਦੇ ਹੀ ਨਹੀਂ ਯਾਰ ਕੋਈ ਕੋਈ ਭਲਾ ਪਾਵੇ ਫੀਡ, ਨਹੀਂ ਕੋਈ ਪਾਉਂਦਾ ਨਹੀਂ। ਹੁਣ ਮੈਂ ਕਿਹੜਾ ਫੀਡ ਪਾਉਣਾ ਬਾਈ? ਫੀਡ ਮੈਂ ਜੇ ਮੈਂ ਤੁਹਾਨੂੰ ਆਖਾਂ ਵੀ ਮੈਂ ਫੀਡ ਪਾਉਣਾ ਬਾਈ, ਫੀਡ ਐ ਨਹੀਂ ਪੈਂਦੀ ਸਾਰਾ। ਮੰਨ ਲਾ ਜਿੱਦੇ ਮੈਂ ਨਾ ਲਿਆਵਾਂ ਬਾਹਰ ਘਰੇ ਪਾਵਾਂ ਸੰਨੀ, ਉਹਦੇ ਮੈਂ ਫੀਡ ਜ਼ਰੂਰ ਪਾ ਦਿੰਦਾ ਬਾਈ, ਨਹੀਂ ਮੈਂ ਜਮਾਂ ਨਹੀਂ ਪੈਂਦੀ ਭਰਾਵੋ। ਬਾਹਰ ਚਾਰਦੇ ਆ, ਝੂਠ ਨਹੀਂ ਮਾਰਦੇ ਬਾਈ, ਕਿਹੜਾ ਖਰਚਾ ਕਰੇ ਹੈ ਨਾ। ਜੇ ਆਪਾਂ ਬਾਹਰ ਛੱਡ ਲਿਆਏ ਨਾ, ਹੁਣ ਬਾਹਰ ਬਾਈ ਤੂਤ ਪਾਤੀ, ਕਦੇ ਮਾੜਾ ਮੋਟਾ ਡੇਕ ਪਾਤਾ ਹੈ ਨਾ, ਡੇਕ ਡੇਕ ਪਾਤੀ, ਤੂਤ ਪਾਤਾ, ਮੰਨ ਲਾ ਇਹੋ ਜਿਹਾ ਡੰਗਾ ਪਾਤਾ ਤੇ ਹੋਰ ਜੜੀ ਬੂਟੀ ਲਾਣਾ ਰਲਮਾ ਮਿਲਮਾ ਖਾ ਲਿਆ ਬਈ, ਉਹ ਦਾਣੇ ਦਾ ਕੰਮ ਹੀ ਕਰਦਾ ਬੱਕਰੀਆਂ ਨੂੰ, ਠੀਕ ਹੈ। ਜੇ ਬੱਕਰੀਆਂ ਬਾਹਰ ਲਗਾਤਾਰ ਪ੍ਰੋਪਰ ਚਰਦੀਆਂ ਨੇ ਤਾਂ, ਜੇ ਤੁਸੀਂ ਦਾਣੇ ਦਾ ਖਰਚਾ ਘਟਾਉਣਾ ਗਾ। ਜੇ ਭਾਈ ਤੁਸੀਂ ਦਾਣਾ ਪਾ ਸਕਦੇ ਹੋ ਫਿਰ ਤੁਸੀਂ ਪਾਈ ਚੱਲੋ, ਫਿਰ ਤੁਹਾਨੂੰ ਬਾਹਰ ਲਿਆਉਣ ਦੀ ਲੋੜ ਨਹੀਂ। ਫਿਰ ਤੁਸੀਂ ਆਪਦਾ ਫੀਡ ਫੂਡ ਪਾਓ ਤੇ ਦੋ ਤਿੰਨ ਭਾਂਤਾਂ ਨੀਰਾ ਚਾਰਾ ਰੱਖੋ, ਮੱਕੀ ਦਾ ਚਾਰ ਰੱਖੋ ਹੈ ਨਾ, ਇਹੋ ਜਿਹਾ ਕੁਛ। ਹੁਣ ਅੱਜ ਕੱਲ੍ਹ ਜਮਾਰ ਪਾ ਕੇ ਜਾਂਦੀ ਆ ਬਈ, ਇਹ ਖਾਂਦੇ ਹੀ ਨਹੀਂ, ਪੱਕਿਆ ਸਿਸਟਮ ਕਿੱਥੋਂ ਖਾਂਦੇ ਨੇ ਯਾਰ, ਪਤਾ ਹੀ ਆ ਹੁਣ ਬਾਈ। ਐਵੇਂ ਖੁਰਲੀਆਂ 'ਚ ਪਾਤਾ, ਫਿਰ ਚੱਕਤਾ, ਫਿਰ ਪਾਤਾ, ਉਹ ਚੱਕਾ ਧਰੀ 'ਚ ਸਾਰਾ ਦਿਨ ਬੰਦੇ ਦਾ ਮੂਡ ਮੰਨ ਲਾ ਵੀ ਸਿਸਟਮ ਖਰਾਬ ਹੋ ਜਾਂਦਾ। ਤੇ ਤੁਸੀਂ ਮੇਰੀ ਮੰਨੋ, ਜੇ ਤੁਸੀਂ ਜਮੇ ਹੀ ਨਹੀਂ ਤੁਹਾਡਾ ਸਰਦਾ, ਇੱਕ ਟਾਈਮ ਤੁਸੀਂ ਸੰਨੀ ਪਾ ਲਓ ਤੇ ਮੰਨ ਕੇ ਚੱਲੋ ਆਪਣਾ ਫਿਰ ਤੁਸੀਂ ਕੀ ਕਰਨਾ ਗਾ, ਇੱਕ ਟਾਈਮ ਸੰਨੀ ਪਾ ਕੇ ਤੇ ਇੱਕ ਟਾਈਮ ਸੰਨੀ ਪਾ ਕੇ ਬਾਈ ਘਰੇ ਸੰਨੀ ਪਾ ਲਓ ਜਾਂ ਨੀ ਹਰਾ ਸੁੱਕਾ ਨੀਰਾ ਜਾਂ ਕੁਛ ਵੀ ਪਾਓ। ਹੈਂ ਐਂ ਬਾਹਲਾ ਸਿਆਪਾ ਹੁੰਦਾ ਇਹਨਾਂ ਦਾ ਭੈਣ, ਜਿਹੜੀ ਚੀਜ਼ ਨਹੀਂ ਮੁੱਛਣੀ ਉਹ 'ਤੇ ਜਾ ਲੱਗਣਗੀਆਂ। ਹੋ ਖਾਣ ਨੂੰ ਥੋੜ੍ਹਾ ਖੜਾ ਇੱਥੇ ਲਾਂਭਾ ਦਵਾਵੇਂਗੀ। ਤੇ ਹੁਣ ਐਨ ਜਮਾਂ ਟਾਇਟ ਆ ਬਾਈ, ਦੇਖ ਲੈ ਜਾਣਗੀਆਂ ਸੁੱਤੀਆਂ ਪਈਆਂ। ਹੂੰ ਬਾਹਰ ਬੱਕਰੀਆਂ ਅਸਲ ਦੇ ਵਿੱਚ ਯਾਰ ਜਾਨਵਰ ਹੀ ਬਾਹਰ ਦਾ ਬਾਈ ਇਹ ਜਿਹੇ। ਤੁਸੀਂ ਆਖੋ ਘਰੇ ਰੱਖ ਕੇ ਅਸੀਂ ਪਾਲ ਲਾਂਗੇ, ਮੈਂ ਤਾਂ ਮੰਨਦਾ ਨਹੀਂ। ਘਰੇ ਬਾਈ ਯਾਰ ਗਰੋਥ ਨਹੀਂ ਕਰਦੀਆਂ, ਕੱਦ ਨਹੀਂ ਵੱਧਦਾ, ਠੀਕ ਆ, ਜਿਹੜੇ ਬੰਦੇ ਕਾਰੀਗਰ ਰੱਖਦੇ ਆ ਬਾਈ, ਪਹਿਲੇ ਦਿਨੋਂ ਰੱਖਦੇ ਆ, ਪਤਾ ਇਹਨਾਂ ਨੂੰ ਨੌਲੇਜ ਆ, ਉਹ ਬੰਦੇ ਬਾਈ ਕਾਮਯਾਬ ਆ। ਘਰੇ ਰੱਖ ਕੇ ਬੱਕਰੀਆਂ ਉਹ ਉਹ ਪਾਲ ਲੈਂਦੇ ਆ ਆਪਣੇ ਤੋਂ। ਤੁਸੀਂ ਐਂ ਕਰੋ, ਜਿੰਨੇ ਨਵੇਂ ਬੰਦੇ ਬੰਦਿਆਂ ਨੇ ਕੰਮ ਸ਼ੁਰੂ ਕੀਤਾ, ਕੋਈ ਐਂ ਕਹਦੇ ਵੀ ਮੇਰੀ ਆਹ ਘਰ ਦੀ ਬਰੀਡ ਮੈਂ ਤਿਆਰ ਕਰ ਲਈ, ਸੌ ਦੇ ਵਿੱਚੋਂ ਦੋ ਤਿੰਨ ਜਾਣੇ ਹੋਣਗੇ ਜਿਨ੍ਹਾਂ ਨੇ ਆਪਦੀਆਂ ਪੱਠਾਂ ਪਾਲੀਆਂ ਨੇ, ਹਨਾ। ਤੇ ਨਹੀਂ ਤਾਂ ਬਾਈ ਬਸ ਸਤਨਾਮ ਸ਼੍ਰੀ ਵਾਹਿਗੁਰੂ ਹੀ ਹੈ। ਅਗਲਾ ਕੀ ਕਰਦਾ? ਕੋਈ ਨਹੀਂ ਯਾਰ ਮੇਰੇ ਹਿਸਾਬ ਨਾਲ ਬਰੀਡਿੰਗ ਤੇ ਕੰਮ ਕਰਦਾ। ਅਗਲਾ ਕਹਿ ਜਾਂਦਾ ਵੇਚ ਪਰਾਂ ਯਾਰ, ਕੋਈ ਤਾਂ ਵਪਾਰ ਤੇ ਲੱਗ ਗਿਆ, ਕੋਈ ਫੀਡ ਬਣਾ ਕੇ ਵੇਚਣ ਲੱਗ ਗਿਆ, ਕੋਈ ਦੁੱਧ ਤੋਂ ਸਾਬਣਾਂ ਬਣਾ ਕੇ ਵੇਚਣ ਲੱਗ ਗਿਆ, ਹੈਂ, ਤੇ ਕੋਈ ਮੰਡੀ ਲਵਾਉਣ ਲੱਗ ਗਿਆ ਨਾਲ, ਕੋਈ ਟ੍ਰੇਨਿੰਗਾਂ ਦੇਣ ਲੱਗ ਗਿਆ। ਬਸ ਉਹ ਸਾਰੇ ਫਾਰਮ ਦਾ ਖਰਚਾ ਕੱਢਣ ਦੇ ਢੰਗ ਆ ਵੀ ਸਾਡੀਆਂ ਬੱਕਰੀਆਂ ਫ੍ਰੀ ਪਲ ਜਾਣ, ਬਾਹਰ ਲਿਜਾਈਆਂ ਨਹੀਂ ਜਾਂਦੀਆਂ ਬਾਈ, ਹਨਾ। ਜਿਹੜਾ ਬੰਦਾ ਬੱਕਰੀਆਂ ਰੱਖ ਕੇ ਟਿਕਾ ਕੇ ਚਾਰੂਗਾ ਬਾਹਰ, ਬਾਹਰ ਚਾਰੋ ਭਲਾਂ ਦੀ ਜਿਵੇਂ ਮਰਜ਼ੀ ਕਰੋ ਯਾਰ, ਹਨਾ, ਤੇ ਬਰੀਡਿੰਗ ਤੇ ਕੰਮ ਕਰੂਗਾ, ਪੱਠਾਂ ਪਾਲੂਗਾ, ਸਵਾਊਗਾ ਗਾਂਹ ਦੀ ਗਾਂਹ ਪੱਠਾਂ ਮੰਨ ਲਾ, ਹਨਾ, ਤੇ ਉਹੀ ਬੰਦਾ ਇਹਦੇ ਵਿੱਚ ਕਾਮਯਾਬ ਹੈ। ਵਪਾਰ ਵਾਲਾ ਕੰਮ ਤਾਂ ਬਈ ਅੱਜ ਕਰਦੇ ਕੱਲ੍ਹ ਨੂੰ ਛੱਡ ਦੇ, ਉਹਦਾ ਉਹਦੇ 'ਚ ਤਾਂ ਕੋਈ ਸਮਾਂ ਹੀ ਨਹੀਂ ਲੱਗਦਾ। ਵਪਾਰਕ ਲਾਈਨ ਦੇ ਵਿੱਚ ਤਾਂ ਉਹ ਤਾਂ ਅੱਜ ਲਿਆਇਆ ਤੂੰ ਕੱਲ੍ਹ ਨੂੰ ਵੇਚ ਦੇ। ਜੇ ਅੱਜ ਬੱਕਰੀਆਂ ਖਰੀਦਦਾ ਭਲਾ ਘੰਟੇ ਨੂੰ ਜੇ ਤੈਨੂੰ ਇੱਕ ਬੱਕਰੀ ਮਗਰ ਦੋ ਹਜ਼ਾਰ ਨਫਾ ਮਿਲਦਾ, ਅਗਲਾ ਕਹਿੰਦਾ ਵੇਚ ਯਾਰ ਹੋਰ ਲਿਆਵਾਂਗੇ, ਹਨਾ। ਉਹ ਐਂ ਸਿਸਟਮ ਹੋ ਜਾਂਦਾ ਗਾ। ਤੇ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਘੱਟ ਤੋਂ ਘੱਟ ਖਰਚੇ ਨਾਲ ਤਾਂ ਭਰਾਵਾ ਬਾਹਰ ਰੱਖ ਕੇ ਪਾਲਣਗੀਆਂ, ਇਹ ਬਾਹਰ ਲਿਜਾਣੀਆਂ ਪੈਣਗੀਆਂ ਜੇ ਤੁਸੀਂ ਦੋ ਰੁਪਈਏ ਖੱਟਣੇ ਆ ਤਾਂ। ਅੱਛਾ, ਬੱਕਰੀਆਂ ਦਾ ਧੰਦਾ ਕਰਨ ਵਾਲੇ ਬੰਦੇ ਨੂੰ ਮੈਂ ਇੱਕ ਗੱਲ ਕਹਿਣਾ ਵੀ ਹੋਰ ਕੰਮ ਨਾਲ ਮੁਸ਼ਕਲ ਆ ਮੇਰੇ ਹਿਸਾਬ ਨਾਲ। ਅਗਲਾ ਕਹਿੰਦਾ ਸਾਈਡ ਬਿਜ਼ਨਸ ਆ, ਫਲਾਨਾ ਬਿਜ਼ਨਸ ਆ, ਮੈਂ ਤਾਂ ਮੰਨਦਾ ਨਹੀਂ ਭਰਾਵੋ, ਹੈਂ। ਹੁਣ ਮੈਂ ਤੁਹਾਡੇ ਸਾਹਮਣੇ ਬੱਕਰੀਆਂ ਤਾਂ ਲਈ ਫਿਰਦਾ, ਗੱਲ ਕਰ ਮੈਥੋਂ ਕੰਮ ਤਾਂ ਨਹੀਂ ਹੁੰਦਾ ਕੋਈ ਹੋਰ ਬਈ ਨਾਲ, ਕੋਈ ਸਾਈਡ ਬਿਜ਼ਨਸ ਨਹੀਂ, ਕੋਈ ਕੁਛ ਨਹੀਂ ਬਾਈ, ਸਭ ਐਵੇਂ ਝੂਠ ਤੂਫਾਨ ਆ। ਇੱਕ ਕੰਮ ਹੀ ਹੋਊਗਾ ਜੇ ਇਕੱਲਾ ਬੰਦਾ, ਜੇ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਮੈਂਬਰ ਦੋ ਚਾਰ ਮੈਂਬਰ ਹੈ, ਫੇਰ ਭਲਾਂ ਦੀ ਬਾਈ ਤੁਸੀਂ ਆਪਦਾ ਨਾਲ ਬੱਕਰੀਆਂ ਦਾ ਕਰ ਲਓ, ਹੋਰ ਕਰ ਲਓ। ਮੇਰੇ ਕੋਲ ਇੱਕ ਕਿੱਲਾ ਪੈਲੀ ਦਾ ਬਈ, ਉਹ ਨਹੀਂ ਵਿਕਦਾ। ਲੈ ਮੈਂ ਜੇ ਦੋ ਕਨਾਲਾਂ ਸਬਜ਼ੀ ਲਾ ਲੈਂਦਾ ਐਤਕੀਂ ਵਧੀਆ ਰਹਿੰਦਾ, ਤੰਗ ਹੋਈ ਗਏ ਹੁਣ ਰੋਜ਼ ਬੱਕਰੀਆਂ ਤਾਂ ਵਿਕਦੀਆਂ ਨਹੀਂ ਬਾਈ, ਇਹ ਵੀ ਟਾਈਮ ਲੈਂਦੀਆਂ ਪਾਲਣ ਤੇ। ਤੇ ਇਸ ਕਰਕੇ ਮੈਂ ਕਹਿਣਾ ਭਰਾਵੋ ਵੀ ਘੱਟ ਤੋਂ ਘੱਟ ਖਰਚੇ ਨਾਲ ਜੇ ਤੁਸੀਂ ਪਾਲਣੀਆਂ ਤਾਂ ਬਾਈ ਬਾਹਰ ਹੀ ਗੇੜਾ ਦਵਾਉਣਾ ਪਊਗਾ ਬਾਈ। ਤੇ ਜਾਂ ਫਿਰ ਭਰਾਵੋ ਆਪਦੀ ਮਿਹਨਤ ਬਾਹਰੋਂ ਵੱਢ ਵੁੱਢ ਕੇ ਪਾਓ, ਜਾਂ ਕੋਈ ਟਾਹਣੀ ਟੱਪਾ ਪਾਓ ਲਿਆ ਕੇ, ਕੁਛ ਵੀ ਕਰੋ ਮੰਨ ਕੇ ਚੱਲੋ, ਜਾਂ ਕੋਈ ਦਾਣਾ ਦੱਪਾ ਘਰੇ ਕੁਛ ਵੀ ਪਾਓ ਯਾਰ, ਫੇਰ ਬੱਕਰੀਆਂ ਪਾਲਣਗੀਆਂ ਬਾਈ। ਜੇ ਤੁਸੀਂ ਆਖੋ ਵੀ ਐਂ ਘਰੇ ਰੱਖ ਕੇ ਬੱਕਰੀਆਂ ਪਾਲ ਕੇ ਅਸੀਂ ਬਰੀਡਰ ਬਣ ਜਾਂਗੇ ਵੱਡੇ, ਜਾਂ ਅਸੀਂ ਪੈਸੇ ਕਮਾ ਲਾਂਗੇ, ਮੈਂ ਤਾਂ ਮੰਨਦਾ ਨਹੀਂ ਬਾਈ। ਆਹ ਦੇਖ ਲਓ ਤੁਹਾਡੇ ਸਾਹਮਣੇ ਮੈਂ ਵੀ ਸਾਲ ਭਰ ਘਰੇ ਰੱਖੀਆਂ ਬੱਕਰੀਆਂ, ਇਹ ਗੱਲ ਨਹੀਂ, ਪਹਿਲਾਂ ਸਾਲ ਭਰ ਘਰੇ ਮੈਂ ਇਹਨਾਂ ਨੂੰ ਨੀਰਾ ਚਾਰਾ ਪਾਇਆ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਯਾਰ ਨਾ ਤਾਂ ਇਹਨਾਂ ਦੀ ਕੋਈ ਚਮਕ ਇਹਨਾਂ ਦੇ ਪਿੰਡੇ ਤੇ, ਨਾ ਕੋਈ ਕਿਸੇ ਪੱਠ ਨੇ ਗਰੋਥ ਕਰੀ ਹੈ, ਨਾ ਕੋਈ ਬੱਕਰੀ ਰਾਜੀ ਹੋਈ ਹੈ, ਸਮਝਦੇ ਹੋ। ਘਰੇ ਸੁੱਕੀ ਕਣਕ ਵੀ ਪਾਈ, ਬਥੇਰਾ ਕੁਛ ਪਾਉਂਦਾ ਰਿਹਾ ਬਾਈ, ਬੱਕਰੀਆਂ ਰਾਜੀ ਨਹੀਂ ਹੋਈਆਂ ਯਾਰ, ਮਕਾ ਕਰ। ਹੂੰ ਇਹ ਸਿਸਟਮ ਆ ਨਾ ਜਿਹੜਾ ਬਹੁਤ ਔਖਾ, ਬੱਕਰੀ ਰਾਜੀ ਕਰਨੀ ਬਹੁਤ ਔਖੀ ਹੈ ਬਾਈ। ਬਾਹਲੇ ਬੰਦੇ ਕਹਿੰਦੇ ਆ ਦਸ ਦਿਨ ਕਣਕ ਪਾਈ ਨਾ, ਮੈਂ ਦਸ ਦਿਨਾਂ 'ਚ ਐਂ ਬਣਾ ਦੂੰ, ਫਲਾਨਾ ਬਣਾ ਦੂੰ, ਬਾਈ ਸਭ ਗੱਲਾਂ ਨੇ, ਕੋਈ ਨਹੀਂ ਬਣਦਾ ਬਣਦਾ।
ਮਿਹਨਤ ਬਹੁਤ ਭਾਲਦੀਆਂ। ਜੇ ਤੁਸੀਂ ਆਖੋਗੇ ਐਂ ਕੰਮ ਹੋ ਜੂ ਇਹ ਮੱਝਾਂ ਗਾਵਾਂ ਵਾਲਾ ਸਿਸਟਮ, ਉਵੇਂ ਨਹੀਂ ਹੈਗਾ ਬਾਈ। ਇਹ ਤਾਂ ਬਾਈ ਐਨ ਜਮਾ ਟਕਾਈ ਨਾਲ ਤੇ ਟਕਾ ਕੇ ਕਰਨ ਵਾਲਾ ਕੰਮ ਹੈ, ਸੁਰਤੀ ਫੁਰਤੀ ਨਾਲ ਪੂਰਾ। ਇਹ ਗੱਲ ਨਹੀਂ ਹੈਗੀ ਵੀ ਤੁਸੀਂ ਘੋਲ ਕਰ ਜਾਓਗੇ। ਜੇ ਅੱਜ ਤੁਹਾਡੀ ਬੱਕਰੀ ਬਿਮਾਰ ਹੈ ਤਾਂ ਹੁਣੀ ਉਹਦੀ ਟਰੀਟਮੈਂਟ ਹੁਣੀ ਝੱਟ ਪੱਟ ਕਰਨਾ ਪਊਗਾ। ਜੇ ਤੁਸੀਂ ਕਹਿ ਤਾ ਵੀ ਯਾਰ ਚੱਲ ਕੋਈ ਗੱਲ ਨਹੀਂ, ਤੜਕੇ ਡਾਕਟਰ ਸੱਦ ਲਾਂਗੇ, ਤੜਕੇ ਨੂੰ ਤਾਂ ਫਿਰ ਦੱਬਣੀ ਪਊ ਬਾਈ ਉਹ। ਇਹ ਇਹਦਾ ਇਹ ਸਿਸਟਮ ਆ ਬੱਕਰੀ ਦਾ ਵੀ ਤੁਰਤੋਂ ਫੁਰਤੀ, ਜੇ ਕੋਈ ਬਿਮਾਰ ਠਮਾਰ ਆ ਤੁਰਤੋਂ ਫੁਰਤੀ ਕੰਮ ਕਰਨੇ ਪੈਂਦੇ ਆ ਬਾਈ ਇਹਨਾਂ ਦੇ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿੰਨੇ ਵੀ ਤੁਸੀਂ ਮੇਰੇ ਸਬਸਕ੍ਰਾਈਬਰ ਹੋ, ਮੇਰੀਆਂ ਵੀਡੀਓ ਵੇਖਦੇ ਹੋ, ਪਿਆਰ ਦਿੰਦੇ ਹੋ ਹਨਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ ਹਨਾ। ਤੇ ਵੀਡੀਓ ਨੂੰ ਬਾਈ ਬਣ ਕੇ ਜੇ ਤੁਸੀਂ ਸ਼ੇਅਰ ਕਰ ਦਿਆ ਕਰੋ ਨਾ, ਤੇ ਨਵੇਂ ਬੰਦਿਆਂ ਨੂੰ ਪਤਾ ਲੱਗ ਜੇ ਯਾਰ। ਮੈਂ ਤਾਂ ਇਹ ਕਹਿਣਾ ਵੀ ਯਾਰ ਕਿਉਂ ਭਾਵੇਂ ਫਸੀ ਜਾਂਦੇ ਐਵੇਂ ਬਿਨਾਂ ਗੱਲ ਤੋਂ ਹਨਾ ਬਾਈ। ਹੁਣ ਮੈਨੂੰ ਪੰਜ ਛੇ ਸਾਲ ਹੋ ਗਏ, ਜੇ ਮੈਂ ਆਖਾਂ ਮੈਂ ਇਹਦੇ 'ਚ ਰਾਜਾ ਬਣ ਗਿਆ ਨਾ, ਉਹ ਭਰਾਵੋ ਟਾਈਮ ਪਾਸ ਹੀ ਮਸਾਂ ਹੁੰਦਾ, ਫੀਸ ਵੀ ਭਰੀ ਜਾਂਦੀ ਜਵਾਕਾਂ ਦੀ ਭਰਾਵੋ। ਹੁਣ ਇੰਨੀਆਂ ਬੱਕਰੀਆਂ ਜੇ ਹੁਣ ਮੈਂ ਵੇਚਣ ਲੱਗ ਜਾਂ, ਨਹੀਂ ਤਾਂ ਸਾਰੀਆਂ ਵਿਕ ਜਾਣਗੀਆਂ ਬਾਈ, ਕਬੀਲਦਾਰੀ ਦੇ ਢਾਂਚੇ ਦੇ ਲੋਟ ਹੀ ਨਹੀਂ ਆਉਂਦੇ ਹਨਾ, ਐਵੇਂ ਹੁੰਦਾ ਸਿਸਟਮ। ਤੇ ਬਾਕੀ ਅਗਲੀ ਵੀਡੀਓ ਦੱਸਾਂਗੇ ਬਾਈ। ਧੰਨਵਾਦ ਜੀ।